Canadian ਖਬਰਨਾਮਾ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਭਕਨਾ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋ ਚੁੱਕਿਆ ਹਾਂ। ਕੈਨੇਡਾ ਲੰਮੇ ਸਮੇਂ ਤੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇੱਕ ਮੰਜ਼ਿਲ ਰਿਹਾ ਹੈ। ਇਸ ਦੇ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੁਆਰਾ ਸਥਾਈ ਨਿਵਾਸ ਲਈ ਇੱਕ ਮਾਰਗ ਦੇ ਵਾਅਦੇ ਦੇ ਨਾਲ 2023 ਦੇ ਅੰਤ ਤੱਕ ਦੇਸ਼ ਨੇ 3,96,235 ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਾਰੀ ਕੀਤੇ ਸਨ, ਜੋ ਕਿ 2018 ਤੋਂ ਲਗਭਗ 3 ਗੁਣਾ ਹੈ। ਇਹਨਾਂ ਵਿੱਚੋਂ ਬਹੁਤ ਸਾਰੇ ਗ੍ਰੈਜੂਏਟ ਵੱਖ-ਵੱਖ ਖੇਤਰਾਂ ਵਿੱਚ ਭੂਮਿਕਾ ਨਿਭਾਉਂਦੇ ਹੋਏ ਦੇਸ਼ ਦੇ ਕਿਰਤ ਸ਼ਕਤੀ ਵਿੱਚ ਮਹੱਤਵਪੂਰਨ ਯੋਗਦਾਨ ਪਾਉਂਦੇ ਨੇ। ਹਾਲਾਂਕਿ ਇਮੀਗ੍ਰੇਸ਼ਨ ਨੀਤੀਆਂ ਵਿੱਚ ਹਾਲੀਆ ਤਬਦੀਲੀਆਂ ਨੇ ਇਹਨਾਂ ਹਜ਼ਾਰਾਂ ਵਿਅਕਤੀਆਂ ਨੂੰ ਛੱਡ ਦਿੱਤਾ, ਜਿਨ੍ਹਾਂ ਵਿੱਚੋਂ ਬਹੁਤ ਸਾਰਿਆਂ ਨੇ ਕੈਨੇਡਾ ਵਿੱਚ ਜੀਵਨ ਬਣਾਉਣ ਲਈ ਸਾਲਾਂ ਦਾ ਨਿਵੇਸ਼ ਵੀ ਕੀਤਾ ਤੇ ਆਪਣੇ ਭਵਿੱਖ ਬਾਰੇ ਹੁਣ ਅਨਿਸ਼ਚਿਤ ਨੇ। ਇਹਦੇ ਨਾਲ ਹੀ ਆਰਥਿਕ ਇਮੀਗ੍ਰੇਸ਼ਨ ਸ਼੍ਰੇਣੀ ਦੇ ਤਹਿਤ 2024 ਲਈ ਕੈਨੇਡਾ ਦਾ ਇਮੀਗ੍ਰੇਸ਼ਨ ਟੀਚਾ ਲਗਭਗ 3,05,000 ਤੇ ਇਹ ਕਿਉਂਕਿ ਸਰਕਾਰ ਹੁਨਰਮੰਦ ਕਾਮੇ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਜੋ ਮੁੱਖ ਖੇਤਰਾਂ ਵਿੱਚ ਯੋਗਦਾਨ ਪਾ ਸਕਣ। ਹਾਲਾਂਕਿ ਇਸ ਪ੍ਰਤੀਤ ਹੋਣ ਵਾਲੇ ਅਭਿਲਾਸ਼ੀ ਟੀਚੇ ਦੇ ਬਾਵਜੂਦ PGWP ਅੰਤਰਰਾਸ਼ਟਰੀ ਗ੍ਰੈਜੂਏਟ ਸਮੇਤ ਬਹੁਤ ਸਾਰੇ ਸਥਾਈ ਨਿਵਾਸੀਆਂ ਨੂੰ ਪਤਾ ਲੱਗ ਗਿਆ ਕਿ ਉਹ ਸਥਾਈ ਨਿਵਾਸ ਲਈ ਨਵੇਂ ਮਾਪਦੰਡ ਵਿੱਚ ਫਿੱਟ ਨਹੀਂ ਬੈਠਦੇ। ਇਸ ਨਵੀਂ ਤਬਦੀਲੀ ਨੇ ਇਸ ਭਾਈਚਾਰੇ ਦੇ ਇੱਕ ਮਹੱਤਵਪੂਰਨ ਹਿੱਸੇ ਨੂੰ ਵਿਕਲਪਾਂ ਤੋਂ ਬਾਹਰ ਕਰ ਦਿੱਤਾ, ਜਿਸ ਨਾਲ ਉਹਨਾਂ ਲੋਕਾਂ ਨੂੰ ਚਿੰਤਾ ਤੇ ਨਿਰਾਸ਼ਾ ਪੈਦਾ ਹੋ ਗਈ ਹੈ ਜੋ ਕੈਨੇਡਾ ਵਿੱਚ ਆਪਣਾ ਸਥਾਈ ਘਰ ਬਣਾਉਣ ਦੀ ਉਮੀਦ ਰੱਖਦੇ ਸਨ। ਅੱਜ ਕੁਝ ਕੁ ਸੂਚੀਆਂ ਦੇ ਉੱਪਰ ਜਿੱਥੇ ਆਪਾਂ ਗੱਲਬਾਤ ਕਰਾਂਗੇ, ਪਹਿਲੇ ਨੰਬਰ ਤੇ ਅੰਤਰਰਾਸ਼ਟਰੀ ਵਿਦਿਆਰਥੀ ਤੇ PR ਦਾ ਮਾਰਗ, ਇੱਕ ਬਦਲਵਾਂ ਲੈਂਡਸਕੇਪ। ਦੂਸਰੇ ਨੰਬਰ ਤੇ ਇਮੀਗ੍ਰੇਸ਼ਨ ਨੀਤੀਆਂ ਵਿੱਚ ਤਬਦੀਲੀਆਂ ਨਾਲ ਮਨੁੱਖੀ ਟੋਲ ਕੀ ਹੋਣਗੇ। ਤੀਸਰੇ ਨੰਬਰ ਤੇ ਇਮੀਗ੍ਰੇਸ਼ਨ ਮਾਹਰਾਂ ਦੇ ਗੈਰ ਪਾਰਦਰਸ਼ੀ PR ਹੋਣ ਦੀ ਚੇਤਾਵਨੀ ਦਿੱਤੀ ਹੈ। ਤੇ ਨੰਬਰ 4, ਵਾਧੀ ਨਿਰਾਸ਼ਾ ਤੇ ਨਿਰਪੱਖ ਮਾਰਗਾਂ ਲਈ ਕਾਲ। ਤੇ ਨੰਬਰ 5, ਇਮੀਗ੍ਰੇਸ਼ਨ ਡਾਰਕ ਸਾਈਡ ਦਾ ਸ਼ੋਸ਼ਣ ਅਤੇ LMI ਘੁਟਾਲੇ। ਤੇ ਨੰਬਰ 6 ਤੇ ਅਸਥਾਈ ਹੱਲ, ਲੰਮੇ ਸਮੇਂ ਦੀਆਂ ਸਮੱਸਿਆਵਾਂ। ਸਭ ਤੋਂ ਪਹਿਲਾਂ ਅੰਤਰਰਾਸ਼ਟਰੀ ਵਿਦਿਆਰਥੀ ਅਤੇ PR ਦਾ ਮਾਰਗ, ਇੱਕ ਬਦਲਵਾਂ ਲੈਂਡਸਕੇਪ। ਸਾਲਾਂ ਤੋਂ ਅੰਤਰਰਾਸ਼ਟਰੀ ਵਿਦਿਆਰਥੀ ਇਸ ਸਮਝ ਨਾਲ ਕੈਨੇਡਾ ਆਏ ਕਿ ਕੈਨੇਡੀਅਨ ਸਿੱਖਿਆ ਨੂੰ ਪੂਰਾ ਕਰਨਾ ਅਤੇ ਕੰਮ ਦਾ ਤਜਰਬਾ ਹਾਸਲ ਕਰਨਾ ਸਥਾਈ ਨਿਵਾਸ PR ਲਈ ਰਾਹ ਪੱਧਰਾ ਕਰੇਗਾ। PGWP ਦੀ ਸ਼ੁਰੂਆਤ ਇਹਨਾਂ ਵਿਦਿਆਰਥੀਆਂ ਨੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੀਤੀ, ਕੈਨੇਡੀਅਨ ਕੰਮ ਤਜਰਬਾ ਹਾਸਲ ਕਰਨ ਦੇ ਯੋਗ ਬਣਾਇਆ, ਜੋ ਕਿ ਕੈਨੇਡਾ ਨੇ ਇਮੀਗ੍ਰੇਸ਼ਨ ਪ੍ਰੋਗਰਾਮਾਂ ਵਿੱਚ ਇੱਕ ਮੁੱਖ ਮਾਪਦੰਡ ਸੀ। ਬਹੁਤ ਸਾਰੇ ਵਿਦਿਆਰਥੀਆਂ ਨੇ ਇਸ ਨੂੰ ਅਸਥਾਈ ਸਥਿਤੀ ਤੋਂ PR ਵਿੱਚ ਤਬਦੀਲ ਕਰਨ ਦੇ ਸੰਪੂਰਨ ਮੌਕਿਆਂ ਵਜੋਂ ਦੇਖਿਆ। ਹਾਲਾਂਕਿ 2021 ਅਤੇ 2023 ਵਿਚਕਾਰ ਸਥਿਤੀ ਬਹੁਤ ਬਦਲ ਗਈ ਸੀ, ਜਦੋਂ ਕਿ ਕੈਨੇਡਾ ਨੇ ਲੇਬਰ ਦੀ ਘਾਟ ਨੂੰ ਪੂਰਾ ਕਰਨ ਲਈ ਸੰਕਟਕਾਲੀਨ ਉਪਾਅ ਦੇ ਹਿੱਸੇ ਵਜੋਂ ਮਹਾਮਾਰੀ ਦੌਰਾਨ 90,000 ਅਸਥਾਈ ਕਰਮਚਾਰੀਆਂ ਨੂੰ PGWP ਧਾਰਕਾਂ ਨੂੰ PR ਦਿੱਤੀ ਸੀ। ਇਹ ਨੀਤੀ ਪ੍ਰਬੰਧ ਦਾਅਵੇ ਤੋਂ ਬਾਅਦ ਵਿੱਚ ਜਿੱਥੇ ਰੱਦ ਵੀ ਕਰ ਦਿੱਤੇ ਗਏ ਸਨ। ਇਸ ਤੋਂ ਇਲਾਵਾ ਐਕਸਪ੍ਰੈਸ ਐਂਟਰੀ ਪ੍ਰਣਾਲੀ ਦੁਆਰਾ PR ਪ੍ਰਾਪਤ ਕਰਨ ਦੇ ਮਾਪਦੰਡ, ਜੋ ਕਿ ਇੱਕ ਵਿਆਪਕ ਦਰਜਾਬੰਦੀ ਪ੍ਰਣਾਲੀ ਦੇ ਆਧਾਰ ਤੇ ਉਮੀਦਵਾਰਾਂ ਨੂੰ ਦਰਜਾ ਦਿੰਦਾ ਹੈ, ਮਹੱਤਵਪੂਰਨ ਤੌਰ ਤੇ ਬਦਲਿਆ ਗਿਆ। ਹੈਲਥਕੇਅਰ, ਹੁਨਰਮੰਦ ਵਪਾਰ, ਖੇਤੀ, ਆਵਾਜਾਈ ਅਤੇ STEM ਖੇਤਰਾਂ ਵਰਗੇ ਖੇਤਰਾਂ ਦੇ ਵਿੱਚ ਫਰਾਂਸੀਸੀ ਬੋਲਣ ਵਾਲੇ ਵਿਅਕਤੀਆਂ ਨੂੰ ਕੈਨੇਡੀਅਨ ਵਿਸ਼ੇਸ਼ ਸਿੱਖਿਆ ਅਤੇ ਕੰਮ ਦੇ ਤਜਰਬੇ ਵਾਲੇ ਉਮੀਦਵਾਰਾਂ ਨਾਲੋਂ ਤਰਜੀਹ ਮਿਲਣੀ ਸ਼ੁਰੂ ਹੋ ਗਈ। ਇਹਨਾਂ ਤਬਦੀਲੀਆਂ ਦੇ ਨਤੀਜੇ ਹੁਣ ਮਹਿਸੂਸ ਕੀਤੇ ਜਾ ਸਕਦੇ ਨੇ। ਹਜ਼ਾਰਾਂ ਅੰਤਰਰਾਸ਼ਟਰੀ ਗ੍ਰੈਜੂਏਟ PGWP ਮਿਆਦ ਪੁਗਾਉਣ ਅਤੇ ਸਥਾਈ ਨਿਵਾਸ ਲਈ ਬੰਦ ਦਰਵਾਜ਼ਿਆਂ ਦਾ ਸਾਹਮਣਾ ਕਰ ਰਹੇ ਨੇ। ਨੀਤੀ ਮਾਹਰਾਂ ਦਾ ਅੰਦਾਜ਼ਾ ਲਾਇਆ ਕਿ 70,000 ਅਤੇ 1,30,000 ਦੇ ਵਿਚਕਾਰ PGWP ਧਾਰਕ ਆਪਣੇ ਪਰਮਿਟ 2024 ਅਤੇ 25 ਵਿੱਚ ਖਤਮ ਹੁੰਦੇ ਦੇਖਦੇ ਆਟਵਾ ਵੱਲੋਂ ਅਸਥਾਈ ਨਿਵਾਸੀਆਂ ਅਤੇ ਘੱਟ ਤਨਖਾਹ ਵਾਲੇ ਵਿਦੇਸ਼ੀ ਕਾਮਿਆਂ ਦੀ ਗਿਣਤੀ ਘਟਾਉਣ ਤੇ ਧਿਆਨ ਦੇਣ ਦਾ ਜੋ ਕਾਰਨ ਵੀਜ਼ਾ ਵਧਾਉਣ ਜਾਂ PR ਸੱਦਿਆਂ ਨੂੰ ਬਹੁਤ ਘੱਟ ਜਿੱਥੇ ਸੰਭਾਵਨਾ ਹੈ। ਇਮੀਗ੍ਰੇਸ਼ਨ ਤਬਦੀਲੀਆਂ ਦੇ ਵਿੱਚ ਜਿੱਥੇ ਮਨੁੱਖੀ ਟੋਲ, ਉਹਨਾਂ ਲੋਕਾਂ ਵਿੱਚ ਬਹੁਤ ਘਬਰਾਹਟ ਹੈ ਜੋ ਹੁਣ ਇਸ ਸਾਲ ਤੋਂ ਪੜ੍ਹਨ ਆ ਰਹੇ ਹਨ ਅਤੇ ਕੰਮ ਕਰ ਰਹੇ ਨੇ, ਆਪਣੇ ਟੈਕਸ ਅਦਾ ਕਰ ਰਹੇ ਨੇ। ਵਾਸੰਤੀ, ਜਿੱਥੇ ਵੈਕਸ਼ਨ ਵਿੰਡਸਰ ਯੂਨੀਵਰਸਿਟੀ ਵਿੱਚ ਇਮੀਗ੍ਰੇਸ਼ਨ ਕਾਨੂੰਨ ਮਾਹਰ ਪ੍ਰੋਫੈਸਰ ਨੇ, ਉਹਨਾਂ ਨੇ ਦੱਸਿਆ ਕਿ ਉਹ ਵਿਦਿਆਰਥੀ ਪ੍ਰੋਗਰਾਮਾਂ ਰਾਹੀਂ ਇਸ ਦੇਸ਼ ਵਿੱਚ ਆਏ ਸਨ ਤੇ ਜਿਨ੍ਹਾਂ ਨੇ ਨੀਤੀ ਨਿਰਮਾਤਾਵਾਂ ਦੁਆਰਾ ਸਥਾਈ ਨਿਵਾਸ ਦੇ ਮਾਰਗਾਂ ਨੂੰ ਪੇਸ਼ ਕੀਤਾ। ਹੁਣ ਤੁਹਾਡੇ ਕੋਲ ਨਿਯਮ ਬਦਲਾਵ ਕੁਝ ਹਫ਼ਤਿਆਂ ਵਿੱਚ ਟੁਕੜੇ ਟੁਕੜੇ ਫੈਸ਼ਨ ਵਿੱਚ ਆ ਗਏ ਨੇ। ਇਸ ਦਾ ਉਹਨਾਂ ਲੋਕਾਂ ਤੇ ਅਸਲ ਪ੍ਰਭਾਵ ਜੋ ਪਹਿਲਾਂ ਹੀ ਇੱਥੇ ਸਨ। ਇਸ ਅਨਿਸ਼ਚਿਤਤਾ ਨੇ ਬਹੁਤ ਸਾਰੇ ਲੋਕਾਂ ਨੂੰ ਬੇਭਰੋਸਗੀ ਛੱਡ ਦਿੱਤਾ ਹੈ ਕਿ ਉਹ ਸਿੱਖਿਆ ਦੇ ਕੰਮ ਦੇ ਤਜਰਬੇ ਵਿੱਚ ਸਾਲਾਂ ਦਾ ਨਿਵੇਸ਼ ਕਰਨ ਤੋਂ ਬਾਅਦ canada ਛੱਡਣ ਲਈ ਮਜਬੂਰ ਹੋਣਗੇ ਜਾਂ ਨਹੀਂ। ਪ੍ਰਭਾਵ ਵਿਆਪਕ ਹੈ, ਖਾਸ ਤੌਰ ਤੇ ਉਹਨਾਂ ਲਈ ਜਿਨ੍ਹਾਂ ਨੇ PGWP ਦੀ ਮਿਆਦ PR ਦੀ ਤਬਦੀਲ ਹੋਣ ਦੇ ਮੌਕੇ ਤੋਂ ਬਿਨਾਂ ਖਤਮ ਕੀਤੀ ਹੈ। ਸਰਬਜੀਤ ਸਿੰਘ ਪੰਜਾਬ, ਭਾਰਤ ਤੋਂ ਇੱਕ mechanic engineering Algoma University Brampton campus ਵਿੱਚ ਬਿਜ਼ਨਸ ਮੈਨੇਜਮੈਂਟ ਡਿਪਲੋਮਾ ਕਰਨ ਲਈ ਵੀ 2020 ਵਿੱਚ canada ਆਇਆ ਸੀ। ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਵਰਗਾ ਉਸ ਦਾ ਮੰਨਣਾ ਹੈ ਕਿ ਕੈਨੇਡੀਅਨ ਡਿਪਲੋਮਾ ਪ੍ਰਾਪਤ ਕਰਨ ਨਾਲ PR ਪ੍ਰਾਪਤ ਕਰਨ ਦੀ ਸੰਭਾਵਨਾ ਵੱਧ ਜੂਗੀ। ਹਾਲਾਂਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਲਈ PR ਡਰਾ ਅਗਸਤ 2021 ਅਤੇ ਮਈ 2024 ਦੇ ਵਿਚਕਾਰ ਰੋਕ ਦਿੱਤੇ ਗਏ ਸਨ, ਜਿਨ੍ਹਾਂ ਨਾਲ ਉਹ ਸਿਸਟਮ ਦੇ ਵਿੱਚ ਫਸ ਗਿਆ। ਹੁਣ ਬਰੈਂਪਟਨ ਵਿੱਚ ਇੱਕ ਮਸ਼ੀਨਿਸਟ ਵਜੋਂ ਕੰਮ ਕਰਦੇ ਉਸ ਦੀ PGWP ਦੀ ਮਿਆਦ ਸਤੰਬਰ ਵਿੱਚ ਖਤਮ ਹੋ ਰਹੀ ਹੈ ਅਤੇ ਉਹ ਆਪਣੇ ਅਗਲੇ ਕਦਮ ਬਾਰੇ ਅਨਿਸ਼ਚਿਤ ਹੈ। ਕੁਝ ਲੋਕ ਖੁਸ਼ਕਿਸਮਤ ਨੇ, ਉਹਨਾਂ ਨੂੰ PGWP extension ਮਿਲ ਗਈ ਆ। ਉਹਨਾਂ ਵਿੱਚ ਕਈਆਂ ਨੇ ਤਾਂ ਤੁਰੰਤ PR ਤੇ ਮੈਂ ਬਦਕਿਸਮਤ ਹਾਂ।
ਮੈਂ ਇੱਥੇ ਪੜ੍ਹਾਈ ਕਰਨ ਲਈ ਬਹੁਤ ਸਾਰਾ ਭੁਗਤਾਨ ਕੀਤਾ ਅਤੇ ਆਪਣੇ ਟੈਕਸਾਂ ਦਾ ਭੁਗਤਾਨ ਕਰਕੇ ਸਖਤ ਮਿਹਨਤ ਕਰ ਰਿਹਾ। ਮੈਂ ਕੀ ਗਲਤ ਕੀਤਾ? ਸਿੰਘ ਨਿਰਾਸ਼ਾ ਦੇ ਵਿੱਚ ਇਹ ਗੱਲ ਕਰ ਰਿਹਾ ਸੀ। ਇਸੇ ਤਰ੍ਹਾਂ ਮਹਿਕਦੀਪ ਸਿੰਘ, ਜਿਸ ਨੇ ਪੀਟਰਬਰੋ ਦੇ ਵਿੱਚ ਫਲੇਮਿੰਗ ਕਾਲਜ ਦੇ ਵਿੱਚ HVAC technician ਬਣਨ ਦੀ ਪੜ੍ਹਾਈ ਕੀਤੀ, ਬਦਲੇ ਇਮੀਗ੍ਰੇਸ਼ਨ ਲੈਂਡਸਕੇਪ ਨੂੰ ਨੈਵੀਗੇਟ ਕਰਨ ਲਈ ਸੰਘਰਸ਼ ਕੀਤਾ। ਇੱਕ ਸੁਰੱਖਿਆ ਕੰਪਨੀ ਦੇ ਸੁਪਰਵਾਈਜ਼ਰ ਵਜੋਂ ਕੰਮ ਕਰਨ ਤੋਂ ਬਾਅਦ ਅਤੇ ਫਿਰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਲਈ ਯੋਗ ਹੋਣ ਲਈ ਉੱਤਰੀ ਖਾੜੀ ਵਿੱਚ ਇੱਕ ਬੇਕਾਰ ਦੀ ਭੂਮਿਕਾ ਦੇ ਵਿੱਚ ਜਿੱਥੇ ਜਾਣ ਤੋਂ ਬਾਅਦ ਉਸ ਦੀ PGWP ਦੀ ਮਿਆਦ ਜੁਲਾਈ ਵਿੱਚ ਸਮਾਪਤ ਹੋ ਰਹੀ ਹੈ। ਬਿਨਾਂ PR ਦੇ ਸੱਦੇ ਉਹ ਹੁਣ ਵਿਜ਼ਟਰ ਵੀਜ਼ੇ ਤੇ ਹੈ ਤੇ canada ਵਿੱਚ ਆਪਣੇ ਭਵਿੱਖ ਬਾਰੇ ਅਨਿਸ਼ਚਿਤ ਹੈ। ਇਮੀਗ੍ਰੇਸ਼ਨ ਮਾਹਰਾਂ ਨੇ ਗੈਰ ਪਾਰਦਰਸ਼ੀ PR ਚੋਣ ਦੀ ਚੇਤਾਵਨੀ ਦਿੱਤੀ ਹੈ। ਮੌਜੂਦਾ ਇਮੀਗ੍ਰੇਸ਼ਨ ਪ੍ਰਣਾਲੀ ਦੀ ਅਣਪਛਾਤੀ ਪ੍ਰਤੀਕਿਰਿਆ ਨੇ ਬਹੁਤ ਸਾਰੇ ਅੰਤਰਰਾਸ਼ਟਰੀ ਗ੍ਰੈਜੂਏਟਾਂ ਨੂੰ ਤਿਆਗ ਦਿੱਤਾ ਤੇ ਉਹ ਇਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਨੇ। ਵਾਟਰਲੂ ਯੂਨੀਵਰਸਿਟੀ ਦੇ ਇੱਕ ਅਰਥ ਸ਼ਾਸਤਰੀ ਮਿਕਲ ਸਟੂਅਰਟ ਨੇ ਸਮਝਾਇਆ ਕਿ ਹੁਣ ਕੋਈ ਵੀ ਸਫਲ ਸਥਾਈ ਨਿਵਾਸ ਤਬਦੀਲੀ ਦੀ ਸੰਭਾਵਨਾ ਨੂੰ ਨਹੀਂ ਜਾਣਦਾ, ਕਿਉਂਕਿ PR ਚੋਣ ਪ੍ਰਣਾਲੀ ਬਹੁਤ ਜ਼ਿਆਦਾ ਗੈਰ ਪਾਰਦਰਸ਼ੀ ਤੇ ਅਪ੍ਰਮਾਣਿਤ ਹੋ ਚੁੱਕੀ ਹੈ। ਸਾਨੂੰ ਕੀ ਪਤਾ ਕਿ ਸਰਕਾਰ ਮਿਆਦ ਪੁੱਗਣ ਵਾਲੇ ਵੀਜ਼ਿਆਂ ਲਈ ਕੋਈ ਵਾਧਾ ਨਹੀਂ ਕਰਨ ਜਾ ਰਹੀ। ਇਸ ਲਈ ਹੁਣ ਬਹੁਤ ਸਾਰੇ ਲੋਕ ਅਜਿਹੇ ਹਾਲਾਤਾਂ ਵਿੱਚ ਹੋਣਗੇ ਜਿੱਥੇ ਉਹ ਜਾਂ ਤਾਂ ਬਿਨਾਂ ਦਸਤਾਵੇਜ਼ ਦੇ canada ਵਿੱਚ ਰਹਿੰਦੇ ਨੇ ਜਾਂ ਫਿਰ ਇੱਥੇ ਇਸ ਦੇਸ਼ ਨੂੰ ਛੱਡ ਜਾਣਗੇ। ਤੇ ਉੱਥੇ ਦੱਸ ਦਈਏ ਕਿ ਮਾਹਰਾਂ ਦੇ ਅਨੁਸਾਰ ਲਗਭਗ 1,31,000 PGWP ਦੀ ਮਿਆਦ ਇਕੱਲੇ 2024 ਵਿੱਚ ਖਤਮ ਹੋ ਰਹੀ ਹੈ। ਹਾਲਾਂਕਿ ਪਰਮਿਟਾਂ ਦੇ ਪਰਿਵਰਤਨਸ਼ੀਲ ਮਿਆਦ ਦੇ ਕਾਰਨ ਸਹੀ ਅੰਕੜਾ ਅਸਪਸ਼ਟ ਹੈ। ਨਤੀਜੇ ਵਜੋਂ ਇਹਨਾਂ ਦੇ ਵਿੱਚ ਬਹੁਤ ਸਾਰੇ ਵਿਅਕਤੀਆਂ ਨੂੰ ਆਪਣੀ ਆਰਥਿਕਤਾ ਅਤੇ ਸਮਾਜ ਵਿੱਚ ਯੋਗਦਾਨ ਪਾਉਣ ਦੇ ਬਾਵਜੂਦ canada ਛੱਡਣ ਦੀ ਕਠੋਰਤਾ ਹਕੀਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਨੌਜਵਾਨ ਸਪੋਰਟਸ ਨੈਟਵਰਕ ਬਰੈਂਪਟਨ ਵਿੱਚ ਸਥਿਤ ਇੱਕ ਲੇਬਰ ਐਡਵੋਕੇਸੀ ਸੰਸਥਾ ਦਾ ਅੰਦਾਜ਼ਾ ਹੈ ਕਿ 70,000 PGWP ਧਾਰਕਾਂ ਨੂੰ 2024 ਅਤੇ 25 ਵਿੱਚ canada ਛੱਡਣ ਲਈ ਮਜਬੂਰ ਕੀਤਾ ਜਾਵੇਗਾ, ਜੇਕਰ ਨੀਤੀਆਂ ਵਿੱਚ ਸਖਤ ਬਦਲਾਵ ਨਹੀਂ ਕੀਤੇ ਜਾਂਦੇ। ਤੇ ਇਹ ਸੰਖਿਆਵਾਂ ਨਾ ਸਿਰਫ ਵਿਅਕਤੀਆਂ ਦੇ ਨੁਕਸਾਨ ਨੂੰ ਦਰਸਾਉਂਦੀਆਂ ਨੇ, ਸਗੋਂ ਇੱਕ ਹੁਨਰਮੰਦ ਕਰਮਚਾਰੀਆਂ ਦੇ ਨੁਕਸਾਨ ਨੂੰ ਵੀ ਦਰਸਾਉਂਦੀਆਂ ਨੇ, ਜਿਸ ਤੇ canada ਨੇ ਬਹੁਤ ਸਾਰਾ ਜ਼ਿਆਦਾ ਭਰੋਸਾ ਕੀਤਾ, ਖਾਸ ਕਰਕੇ ਕੋਵਿਡ-19 ਮਹਾਮਾਰੀ ਦੌਰਾਨ। ਤੇ ਉੱਥੇ ਹੀ ਵਧਦੀ ਨਿਰਾਸ਼ਾ ਤੇ ਨਿਰਪੱਖ ਮਾਰਗਾਂ ਦੀ ਕਾਲ। ਜਿਵੇਂ ਜਿਵੇਂ ਮਿਆਦ ਪੁੱਗਣ ਵਾਲੇ PGWP ਦਾ ਸਾਹਮਣਾ ਕਰ ਰਹੇ ਅੰਤਰਰਾਸ਼ਟਰੀ ਗ੍ਰੈਜੂਏਟਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਉਸੇ ਤਰ੍ਹਾਂ ਨੀਤੀ ਸੁਧਾਰ ਦਾ ਵੀ ਰੌਲਾ ਵੱਧਦਾ ਜਾ ਰਿਹਾ ਹੈ। ਬਰੈਂਪਟਨ ਵਿੱਚ ਸਰਬਜੀਤ ਸਿੰਘ, ਮਹਿਕਦੀਪ ਸਿੰਘ ਸਮੇਤ ਪ੍ਰਭਾਵਿਤ ਵਿਅਕਤੀਆਂ ਦੇ ਸਮੂਹਾਂ ਨੇ ਵੀਜ਼ਾ ਵਧਾਉਣ ਅਤੇ ਸਥਾਈ ਨਿਵਾਸ ਲਈ ਨਿਰਪੱਖ ਮਾਰਗਾਂ ਦੀ ਮੰਗ ਕਰਦੇ ਹੋਏ ਇੱਕ ਵਿਰੋਧ ਸਥਾਨ ਵੀ ਸਥਾਪਿਤ ਕਰ ਲਿੱਤਾ ਹੈ। ਉਹ ਐਕਸਪ੍ਰੈਸ ਐਂਟਰੀ ਪ੍ਰਣਾਲੀ ਦੀਆਂ ਸਾਰੀਆਂ ਧਾਰਾਵਾਂ ਤੋਂ ਨਿਯਮ PR ਦੀ ਡਰਾ ਵਕਾਲਤ ਕਰ ਰਹੇ ਨੇ, ਇਹ ਯਕੀਨੀ ਬਣਾਉਣ ਲਈ ਕਿ ਅੰਤਰਰਾਸ਼ਟਰੀ ਗ੍ਰੈਜੂਏਟ ਜੋ canada ਵਿੱਚ ਰਹਿ ਰਹੇ ਨੇ, ਪੜ੍ਹ ਰਹੇ ਨੇ ਅਤੇ ਕੰਮ ਕਰ ਰਹੇ ਨੇ, ਰਹਿਣ ਦਾ ਮੌਕਾ ਦਿੱਤਾ ਜਾਵੇ। ਟੋਰਾਂਟੋ ਆਧਾਰਿਤ ਲੇਬਰ ਵਕੀਲ ਅਤੇ ਨੌਜਵਾਨ ਸਪੋਰਟਸ ਨੈਟਵਰਕ ਦੇ ਮੈਂਬਰ ਪਰਮਵੀਰ ਗਿੱਲ ਨੇ ਕਿਹਾ ਕਿ ਸਾਲਾਂ ਤੋਂ ਸਰਕਾਰ ਨੇ ਸਿੱਖਿਆ ਨੂੰ ਆਪਣੇ ਆਪ ਵਿੱਚ ਖਤਮ ਨਹੀਂ ਕੀਤਾ, ਸਗੋਂ ਦੇਸ਼ ਵਿੱਚ ਸਥਾਈ ਤੌਰ ਤੇ ਰਹਿਣ ਵਾਲੇ ਸਾਧਨਾਂ ਵਜੋਂ ਇਸ ਨੂੰ ਵਰਤਿਆ। ਉਹਨਾਂ ਦਾ ਆਪਣਾ ਨਾਅਰਾ ਸੀ ਕਿ ਅਧਿਐਨ ਪੜਚੋਲ ਕਰੋ, ਕੰਮ ਠਹਿਰੋ। ਭਾਰਤ ਜਾਂ ਕਿਸੇ ਹੋਰ ਥਾਂ ਤੋਂ ਕੋਈ ਵੀ ਬਰੈਂਪਟਨ ਸਟ੍ਰਿਪ ਮਾਲ ਵਿੱਚ ਤੀਜੇ ਦਰਜੇ ਦੀ ਪ੍ਰਾਈਵੇਟ ਕੈਰੀਅਰ ਕਾਲਜ ਨੂੰ ਬਹੁਤ ਜ਼ਿਆਦਾ ਟਿਊਸ਼ਨ ਫੀਸ ਅਦਾ ਕਰਨ ਲਈ ਕਦੇ ਵੀ canada ਨਹੀਂ ਆਇਆ ਹੋਵੇਗਾ ਅਤੇ ਫਿਰ ਚਲਾ ਜਾਵੇਗਾ। ਉਹ ਸਰਕਾਰ ਦੁਆਰਾ ਨਿਰਧਾਰਤ ਸ਼ਰਤਾਂ ਤੇ ਇੱਥੇ ਰਹਿਣ ਲਈ ਆਏ ਸਨ। ਕਿ ਉੱਥੇ ਦੱਸਦੇ ਕਿ ਇਮੀਗ੍ਰੇਸ਼ਨ ਦੇ ਵਿੱਚ ਡਾਰਕ ਸਾਈਡ, ਸ਼ੋਸ਼ਣ ਅਤੇ LMI ਘੁਟਾਲੇ PGW ਧਾਰਕਾਂ ਦੀ ਵੱਧ ਰਹੀ ਨਿਰਾਸ਼ਾ ਵਿਚਕਾਰ ਇੱਕ ਧੋਖੇਬਾਜ਼ ਰੁਝਾਨ ਸਾਹਮਣੇ ਨਿਕਲ ਕੇ ਜੋ ਆਇਆ, ਕਮਜ਼ੋਰ ਵਿਦਿਆਰਥੀਆਂ ਦਾ ਸ਼ਿਕਾਰ ਕਰਨ ਵਾਲੇ ਮਾੜੇ ਕਲਾਕਾਰਾਂ ਦੁਆਰਾ ਸ਼ੋਸ਼ਣ। ਜਿਵੇਂ ਕਿ ਬਹੁਤ ਸਾਰੇ ਅੰਤਰਰਾਸ਼ਟਰੀ ਗ੍ਰੈਜੂਏਟ ਆਪਣੇ ਆਪ ਨੂੰ ਵਿਕਲਪਾਂ ਤੋਂ ਬਾਹਰ ਲੱਭਦੇ ਨੇ, ਬੇਈਮਾਨ ਨੌਕਰੀਆਂ ਦੇ ਭਰਤੀ ਕਰਨ ਵਾਲੇ ਲੇਬਰ ਮਾਰਕੀਟ ਦੇ ਪ੍ਰਭਾਵ ਮੁਲਾਂਕਣ, LMI ਪ੍ਰਤੀਕਿਰਿਆ ਦੁਆਰਾ ਧੋਖਾਧੜੀ ਵਾਲੀਆਂ ਨੌਕਰੀਆਂ ਦੀ ਪੇਸ਼ਕਸ਼ ਕਰਨਾ, ਉਹਨਾਂ ਦੀ ਨਿਰਾਸ਼ਾ ਦਾ ਫਾਇਦਾ ਉਠਾਉਣਾ। ਇੱਕ LMI ਇੱਕ ਦਸਤਾਵੇਜ਼ ਜੋ ਰੁਜ਼ਗਾਰਦਾਤਾਵਾਂ ਦੇ ਲਈ ਲੋੜੀਂਦਾ ਹੈ, ਜੋ ਕਿ ਵਿਦੇਸ਼ੀ ਕਾਮੀ ਤੇ ਖਾਸ ਕਰਕੇ ਨੌਕਰੀਆਂ ਤੇ ਰੱਖਣਾ ਚਾਹੁੰਦੇ ਨੇ, ਇਹ ਸਾਬਤ ਕਰਦਾ ਕਿ ਨੌਕਰੀ ਲਈ ਕੋਈ ਵੀ ਯੋਗ ਕੈਨੇਡੀਅਨ ਕਰਮਚਾਰੀ ਉਪਲਬਧ ਨਹੀਂ ਹੈ। ਕੁਝ ਮਾਮਲਿਆਂ ਵਿੱਚ ਇਹ LMI ਨਿਰਾਸ਼ ਗ੍ਰੈਜੂਏਟਾਂ ਨੂੰ ਜਿੱਥੇ $35,000 ਤੱਕ ਵੇਚੇ ਜਾਂਦੇ ਨੇ, ਬਦਲੇ ਵਿੱਚ ਇੱਕ ਅਸਥਾਈ ਵਰਕ ਪਰਮਿਟ ਦਾ ਦਾਅਵਾ ਕਰਦੇ ਹੋਏ। ਸਰਬਜੀਤ ਸਿੰਘ ਮਹਿਕਦੀਪ ਦੋਵੇਂ ਨੇ ਵੱਡੀ ਰਕਮਾਂ ਲਈ LMI ਨੌਕਰੀਆਂ ਵਿੱਚ ਪੇਸ਼ਕਸ਼ ਕੀਤੇ ਜਾਣ ਦੀ ਕਹਾਣੀਆਂ ਵੀ ਸਾਂਝੀਆਂ ਕੀਤੀਆਂ ਤੇ ਬਹੁਤ ਜ਼ਿਆਦਾ ਫੀਸਾਂ ਦੀ ਪੇਸ਼ਕਸ਼ ਨੂੰ ਵੀ ਠੁਕਰਾ ਦਿੱਤਾ। ਗਿੱਲ ਨੇ ਨੋਟ ਕੀਤਾ ਕਿ ਇਹਨਾਂ ਵਿਦਿਆਰਥੀਆਂ ਨੂੰ ਅਜਿਹੇ ਰਸਤੇ ਪੇਸ਼ ਕੀਤੇ ਜਾ ਰਹੇ ਸਨ ਜੋ ਜਾਪਦਾ ਹੈ ਵੀ ਕਿਤੇ ਨਾ ਕਿਤੇ ਇਹਨਾਂ ਵਾਸਤੇ ਵੱਡੀਆਂ ਮੁਸ਼ਕਲਾਤਾਂ ਖੜੀਆਂ ਕਰ ਰਹੇ ਨੇ। ਸੋ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਵਿਦਿਆਰਥੀਆਂ ਦੇ ਭਵਿੱਖ ਨੂੰ ਲੈ ਕੇ ਸਰਕਾਰ ਕੀ ਹੱਲ ਕੱਢਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।